ਲੋਕਾਂ ਨੂੰ ਸਾਰਾ ਕੁਝ ਕਲੀਅਰ ਕਰਤਾ ਲੋਕਾਂ ਨਾਲ ਲੋਕਾਂ ਨਾਲ ਸਲਾਹ ਕਰਨ ਆਏ ਆ ਕੋਈ ਹਜੇ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ ਵਿਰੋਧੀ ਪਾਰਟੀਆਂ ਕਿਉਂਕਿ ਉਹ ਆਪ ਖੁਦ ਕਈਆਂ ਤਾਂ ਆਪ ਖੁਦ ਡਿਵੈਲਪਰ ਨੇ ਰੀਅਲ ਏਸਟੇਟ ਦਾ ਕੰਮ ਕਰਦੇ ਆ ਜਾਂ ਫਿਰ ਉਹਨਾਂ ਦੇ ਜਿਹੜੇ ਸਮਰਥਕ ਨੇ ਜਾਂ ਉਹਨਾਂ ਦੇ ਜਿਹੜੇ ਚੇਲੇ ਨੇ ਉਹ ਜਿਹੜੇ ਕਲੋਨੀਆਂ ਦਾ ਕੰਮ ਕਰਦੇ ਨੇ ਜਿਹੜੀਆਂ ਨਜਾਇਜ਼ ਕਲੋਨੀਆਂ ਬਣਾ ਕੇ ਲੋਕਾਂ ਨੂੰ ਵੇਚ ਜਾਂਦੇ ਨੇ ਆਪ ਭੱਜ ਜਾਂਦੇ ਨੇ ਲੋਕ ਜਿਹੜੇ ਫਸ ਜਾਂਦੇ ਨਾ ਉੱਥੇ ਸੀਵਰੇ ਪੈਂਦਾ ਨਾ ਸੜਕ ਬਣਦੀ ਐ ਨਾ ਬਿਜਲੀ ਦੇ ਮੀਟਰ ਲੱਗਦਾ ਸੋ ਇੱਕ ਚੀਜ਼ਾਂ ਬੰਦ ਕਰਨੀਆਂ ਨੇ ਤਾਂ ਕਿ ਲੈਂਡ ਪੂਲਿੰਗ ਦੇ ਵਿੱਚ ਇਹ ਫਾਇਦਾ ਇਹ ਹੈ ਕਿ ਉਹ ਅਕਵਾਇਰ ਨਹੀਂ ਕਰ ਰਹੇ ਕਿਸਾਨ ਦੀ ਮਰਜ਼ੀ ਹੈ ਸਾਰੀ ਵੀਡੀਓ ਤੁਸੀਂ ਦੇਖੀ ਹੈ ਕਿਸਾਨ ਦੀ ਮਰਜ਼ੀ ਹੈ ਨਹੀਂ ਦੇਣਾ ਨਹੀਂ ਦੇਣੀ ਚਾਹਦਾ ਨਾ ਦੇਵੇ ਕੋਈ ਪ੍ਰੋਬਲਮ ਨਹੀਂ ਕੋਈ ਕਿਸੇ ਧੱਕਾ ਨਹੀਂ ਕਰੇ ਤੇ ਉਹਨੂੰ ਜਿਹੜਾ ਉਸੇ ਆਬਦੀ ਜ਼ਮੀਨ ਚੋਂ ਹੀ ਉਸਾਬ ਨਾਲ ਉਹਨੂੰ 1000 ਗਜ ਦਾ ਜਿਹ ਇੱਕ ਇੱਕ ਏਕੜ ਮੰਗ ਰਿਹਾ 1000 ਗਜ ਦਾ ਰਿਹੈਸ਼ੀ ਤੇ 200 ਗਜ ਦਾ ਕਮਰਸ਼ੀਅਲ ਪਲਾਟ ਮਿਲੂਗਾ ਉਹ ਜੇ ਆਪ ਰੱਖਣਾ ਚਾਹੁੰਦਾ ਆਪ ਰੱਖ ਲਈ 250 ਦਾ 4 ਲੈਣਾ ਚਾਹੁੰਦਾ 4 ਲੈ ਲਈ 5-5 ਕਾਤੇ ਦੋ ਲੈਣਾ ਚਾਹੁੰਦਾ ਦੋ ਲੈ ਲਈ ਵੇਚਣੇ ਚਾਹੁੰਦੇ ਵੇਚ ਦੇ ਉਹਦੀ ਸਹਿਮਤੀ ਤੋਂ ਬਿਨਾ ਕੁਝ ਨਹੀਂ ਹੋਊਗਾ ਜੋ ਖੇਤੀਬਾੜੀ ਤੇ ਰੱਖਣਾ ਚਾਹੁੰਦਾ ਨਹੀਂ ਦੇਣਾ ਚਾਹੁੰਦਾ ਨੋਪਰਾ ਨਹੀਂ ਤਾਂ ਹਜੇ ਪਬਲਿਕ ਨੂੰ ਅਸੀ ਕੰਸੈਂਟ ਮਾਨ ਸਾਹਿਬ ਪੰਜਾਬ ਦੇ ਵਿੱਚ ਮਾਨ ਸਾਹਿਬ ਪੰਜਾਬ ਦੇ ਵਿੱਚ ਇਹ ਬੜਾ ਬੁਰਜੋਗਰ ਵਰ ਮਰਾ ਜਾ ਰਿਹਾ ਹੈ ਵੀ ਕੋਰੋਨਾ ਦੁਬਾਰਾ ਫੇਰ ਆ ਰਿਹਾ ਹੈ ਸੈਟ ਸਰਕਾਰ ਕੋਈ ਵੱਡਾ ਕਰਨ ਚੁੱਕ ਸਕਦੀ ਹੈ ਕੋਈ ਲਗਾਤਾਰ ਨਹੀਂ ਸਾਡੇ ਕੋਲੇ ਇਹਦੇ ਬਸ ਸਿਹਤ ਮੰਤਰੀ ਸਾਹਿਬ ਪਟਿਆਲੇ ਤੋਂ ਹੀ ਨਹੀਂ ਸਾਡੇ ਨਹੀਂ ਸਾਡੇ ਕੋਲੇ ਇਸ ਤਰ੍ਹਾਂ ਦਾ ਹਜੇ ਕੋਈ ਇਸ ਤਰ੍ਹਾਂ ਐਸ ਲੈਵਲ ਦਾ ਕੋਈ ਸਿਹਤ ਮੰਤਰਾਲੇ ਵੱਲੋਂ ਭਾਰਤ ਦੇ ਸਿਹਤ ਮੰਤਰਾਲੇ ਵੱਲੋਂ ਜਾਂ WHO ਵੱਲੋਂ ਕੋਈ ਇਨਫੋਰਮੇਸ਼ਨ ਨਹੀਂ ਹੈ ਵहां ਤੋਂ ਬਚਨ ਦੀ ਲੋੜ ਹੈ ਕੋਈ ਇਦਾਂ ਦੀ ਹੈ ਮਾਨ ਸਰ ਮਾਨ ਪੇੜ ਦੀ ਆਲੀ ਦੀ ਗੱਲ ਕੀਤੀ ਸੀ ਜਿਵੇਂ ਤੁਸੀਂ ਕਿਹਾ ਸੀ ਗੱਲ ਸਕੀਮਾਂ ਕੱਟੀਆਂ ਸੀ ਕੀ ਲੱਗਦਾ ਆਨਡੇ ਟਾਈਮਸ ਕਿੰਝਾ ਕਰਿਆ ਜਾ ਸਕਦਾ ਹੈ ਅਕਾਲੀ ਦਲ ਤੇ ਬਹੁਤ ਵੱਡੇ ਨੀਡ ਬੰਦੇ ਕੰਮ ਕਰਦੇ ਵੀ ਆਲੀਆ ਨੇ ਸਾਰੇ ਹੀ ਨੇ ਇਹ ਸਾਰੇ ਹੀ ਨੇ ਸਾਰੇ ਮਿਲੇ ਹੋਏ ਨੇ ਇਹਨਾਂ ਨੇ ਇਹਨਾਂ ਦਾ ਧੰਦਾ ਬੰਦ ਹੋ ਰਿਹਾ ਹੁਣ ਇਹ ਨਿਯਾਜ ਕਲੋਨੀਆਂ ਕੱਟਣ ਵਾਲਾ ਇਹ ਤਾਂ ਤੜਫਦੇ ਆ ਠੀਕ ਹੈ ਨਾ ਲੋਕਾਂ ਨੂੰ ਫਾਇਦਾ ਹੋ ਰਿਹਾ ਲੋਕਾਂ ਨੂੰ ਫਾਇਦਾ ਹੋ ਰਿਹਾ ਹੈ ਜੀ ਜਿਹੜੀਆਂ ਬਹੁਤ ਸਾਰੀਆਂ ਹਣੇ ਵਿੱਚ ਨਜਾਇਜ਼ ਕਬੂਦੀਆਂ ਕਰਤੀਆਂ ਹੋਈਆਂ ਹੁਣ ਉਹਦੇ ਵਿੱਚ ਲੋਕਾਂ ਦਾ ਤਾਂ ਪੈਸਾ ਲੱਗ ਗਿਆ ਨਾ ਜੀ ਹੁਣ ਉਹਨਾਂ ਦੇ ਕੀ ਕਰ ਲਵਾਂਗੇ ਤੁਸੀਂ ਪਬਲਿਕ ਨੂੰ ਫਸਾ ਕੇ ਆਪ ਭੱਜ ਜਾਂਦੇ ਨੇ ਉਹ ਮਾਨ ਸਾਹਿਬ ਚੰਦੂ ਬਾਜਰੇ ਨੇ ਤੁਹਾਨੂੰ ਲੈਟਰ ਲਿਖਿਆ ਹੈ ਕਿ ਐਸ.ਪੀ.ਸਰੀਆ ਜਿਹੜੀਆਂ ਇਲੈਕਸ਼ਨਾਂ ਨੇ ਉਹ ਹੋਣੀਆਂ ਕਿੰਨੇ ਲੱਗਦਾ ਹੈ ਕਹਿੰਦਾ ਸਰਕਾਰ ਸਰਕਾਰ ਕਹਿੰਦਾ ਪੰਜਾਬ ਸਰਕਾਰ ਹਮੇਸ਼ਾ ਉਹਦੇ ਉੱਤੇ ਕਬਜ਼ਾ ਕਰਨ ਦੀ ਜਿਹੜੀ ਹੈਗੀ ਆ ਨੀਤੀ ਦੇ ਨਾਲ ਕਰਿਆ ਹੋਇਆ ਹੈ ਜੀ ਨਹੀਂ ਇਹ ਤੋਂ ਪਹਿਲਾਂ ਮਰ ਚੰਦੂ ਬਾਜਰੇ ਨੇ ਸੁਖੀਰ ਬਾਦਲ ਨੂੰ ਕਿਉਂ ਲਿਖਿਆ ਲੈਟਰ ਘੋਮਣੀ ਕਮੇਟੀ ਦੇ ਚੋਣਾਂ ਕਰਾਉਣਾ ਗੁਰਦੁਆਰਾ ਕਮਿਸ਼ਨ ਦਾ ਕੰਮ ਹੈ ਸੈਂਟਰ ਦਾ ਕੰਮ ਹੈ ਮੋਦੀ ਸਾਹਿਬ ਕੋਲ ਜਾਣ ਹੋ ਨਾ ਜ ਜਦੋਂ ਤਾਂ ਅਸੀਂ ਕੋਈ ਇਥੋਂ ਗੱਲ ਕਰ ਦਿੰਦੇ ਆ ਕਿ ਗੁਰਬਾਣੀ ਜਿਹੜੀ ਹੈ ਉਹ ਸਾਰੇ ਚੈਨਲਾਂ ਨੂੰ ਫਰੀ ਹੋਣੀ ਚਾਹੀਦੀ ਉਹ ਤਾਂ ਕਹਿੰਦੇ ਧਰਮ ਚ ਧਰਮ ਚ ਛੇੜਛਾੜ ਕਰ ਰਹੇ ਨੇ ਉਹ ਤਾਂ ਕਹਿੰਦੇ ਵੀ ਇਹ ਸਾਡੇ ਧਰਮਿਕ ਧਾਰਮਿਕ ਮੁੱਦਿਆਂ ਚ ਪੜਨਣੇ ਚਾਹੀਦਾ ਠੀਕ ਹੈ ਨਾ ਤੇ ਜਦੋਂ ਇਹ ਜਾ ਜਾਂਦਾ ਭਗਵੰਤ ਮਾਨ ਨੂੰ ਚਿੱਠੀ ਲਿਖ ਦਿੰਦੇ ਆ ਤੁਹਾਨੂੰ ਕਹੋ ਜੀ ਇਹ ਸ਼ੋਮਣੀ ਕਮੇਟੀ ਦੇ ਚੋਣਾਂ ਕਰਾਉਣਾ ਸੈਂਟਰ ਦਾ ਕੰਮ ਹੈ ਸਾਡੀ ਪਾਰਟੀ ਸੈਕੂਲਰ ਪਾਰਟੀ ਹੈ ਨਾ ਹੀ ਅਸੀਂ ਲੜਨਾ ਠੀਕ ਹੈ ਨਾ ਇਹ ਤਾਂ ਹੁਣ ਆਪ ਆਪ ਤਾਂ ਲੜਦੇ ਵੀ ਰਹੇ ਨੇ ਆਪ ਤਾਂ ਇਹ ਸ਼੍ਰੋਮਣੀ ਕਮੇਟੀ ਦੇ ਚੋਣਾਂ 'ਚ ਤਾਂ ਸ਼ਰਾਬਾਂ ਵੰਡਦੇ ਆ ਇਹ ਤੇ ਆਪ ਹੀ ਤਾਂ ਹੁੰਦੇ ਸੀ ਨਾਲ ਉਦੋਂ ਅੱਜ ਕੱਲ ਕਿਹੜੀ ਪਾਰਟੀ 'ਚ ਨੇ ਇਹ ਅੱਜ ਕੱਲ ਕਿੱਥੇ ਨੇ ਸਰ ਇਹਨਾਂ ਦਾ ਵੀਰ ਸਾਹਿਬ ਵੀ ਮਿਰਸਾ ਸਿੰਘ ਵੱਲ ਧੋਆ ਕਹਿੰਦੇ ਵਾਪਸ ਆ ਗਿਆ ਅਕਾਲੀ ਦਲ ਚ ਵਾਪਸੀ ਹੋ ਰਹੀ ਹੈ ਕਹਿੰਦੇ ਅਕਾਲੀ ਦਲ ਬੜਾ ਸਟਰੋਂਗ ਹੋ ਰਿਹਾ ਕਹਿੰਦੇ ਹੋਰ ਕੁਛ ਨਾ ਦੇ ਚੁਟਕਲਾ ਮਾਤਾ ਸਿੱਧੂ ਮੂਸੇਵਾਲਾ ਦੇ ਫਾਦਰ ਕਹਿੰਦੇ ਜਿਹਨੇ ਚੋਣਾ ਲੜਾਂਗੇ ਸਾਨੂੰ ਹਰ ਇੱਕ ਨੂੰ ਹੱਕ ਹੈ ਜੀ ਹਰ ਇੱਕ ਨੂੰ ਹੱਕ ਹੈ ਜੀ ਇਹ ਤਾਂ ਅੱਗੇ ਪਾਕੀ ਲੋਕਾਂ ਨੇ ਦੱਸਣਾ ਹੈ ਮਾਨ ਸਾਹਿਬ ਕ੍ਰਪਸ਼ਨ ਦੀ ਗੱਲ ਕਰ ਰਹੇ ਆ ਐਸਐਸਪੀ ਸਾਹਿਬ ਦੇ ਉੱਪਰ ਵੀ ਦੇਖੋ ਸਸਪੈਂਡ ਕਰਦੇ ਜੀ ਸਾਰੇ ਬੰਦੇ ਜਿਹੜੇ ਸਾਈਬਰ ਕ੍ਰਾਈਮ ਦੇ ਸੀ ਉਹ ਫੜਲੇ ਸੋ ਜ਼ੀਰੋ ਟੋਲਰੈਂਸ ਹੈ ਸਰਕਾਰ ਵਾਦਾ ਕਰਕੇ ਵੀ ਆਈ ਹੈ ਇਹ ਕਿ ਅਸੀਂ ਕ腐ਪਸ਼ਨ ਦੇ ਮਾਮਲੇ 'ਚ ਕਿਸੇ ਨੂੰ ਬਖਸ਼ਾਂਗੇ ਨਹੀਂ। ਠੀਕ ਹੈ। ਥੈਂਕ ਯੂ। ਓਕੇ। ਥੈਂਕ ਯੂ। ਓਕੇ ਜੀ। ਸਰ। ਪਰ ਸੜਕਾਂ ਦੇ ਵਿੱਚ ਜਿੰਨੇ ਪਿੰਡ ਨੇ ਪਿੰਡਾਂ ਦੇ ਵਿੱਚ ਸਾਰੇ ਬਸ ਸੜਕਾਂ ਤੋਂ ਵਧੀਆ ਨਹੀਂ ਜਾਂਦੇ। ਨਹੀਂ ਉਹ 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 ਵੀ ਸਹਿਮਤੀ ਨਾਲ ਨਾ ਜਿੱਦ ਜਿੰਨਾ ਵੀ ਜਗ੍ਹਾ ਹੈਗੀ ਆ। ਕਈ ਜਗ੍ਹਾ ਤਾਂ ਸਾਈਡ ਦੇ ਨੂੰ ਵੀ ਜਗ੍ਹਾ ਹੈ ਨਹੀਂ। ਤੇ ਉਹ ਸਹਿਮਤੀ ਨਾਲ ਸਰਪੰਚਾਂ ਨਾਲ ਮੇਰੀ ਮੀਟਿੰਗ ਹੋਈ ਹੈ। ਪਿੰਡਾਂ ਦੇ ਲੋਕ ਆਪ ਸਹਿਮਤੀ ਨਾਲ ਛੱਡ ਦੇਣਗੇ ਲੰਘਣਾ ਤਾਂ ਉਹਨਾਂ ਨੇ ਹੀ ਹੈ। ਠੀਕ ਹੈ ਨਾ? ਸੋ ਜੇ ਜਿੰਨੀ ਵੀ ਆਲੇ ਦੁਆਲੇ ਉਹਦੇ ਉਹ ਅਸੀਂ ਮਿੱਟੀ ਪਾ ਕੇ ਬਕਾਇਦਾ ਉਹ ਉਹ ਤੇ ਇਹ ਦੇਖ ਲਿਆ ਉਹ ਨਾਮ ਦਾ ਜਿਹੜੀ ਪ੍ਰਾਪਰਟੀ ਡੀਡ ਲਿਸਾਲ ਪੱਤਰ ਬਣ ਕੇ ਆਈ ਸੀ ਉਹ ਨੂੰ ਹੁਣ ਹੈ ਨਹੀਂ ਤੇ ਉਹਦੇ ਕਰਕੇ ਜਿਹੜੇ ਕਿਸਾਨ ਨੇ ਜ਼ਮੀਨ ਜਿਹੜੀ ਜੁੜੀ ਨਹੀਂ ਨਹੀਂ ਉਹ ਦੇਖੋ ਹੁਣ ਦਸਤਾ ਦੇਖੋ ਹੁਣ ਆਨਲਾਈਨ ਗ੍ਰੇ ਤੁਹਾਨੂੰ ਪਟਿਆਲੇ ਤਹਿਸੀਲ ਚ ਵੀ ਮਿਲੂਗਾ ਮੋਹਾਲੀ ਤਹਿਸੀਲ ਚ ਸ਼ੁਰੂ ਹੋ ਗਿਆ ਆਨਲਾਈਨ ਹੈ ਸਾਰਾ ਕੁਝ ਡਰੋਨ ਨਾਲ ਹੀ ਮੈਪਿੰਗ ਹੈ ਠੀਕ ਹੈ ਨਾ ਫਰਦਾ ਆਨਲਾਈਨ ਨੇ ਰਜਿਸਟਰੀ ਵੀ ਤੁਸੀਂ ਆਪਣੇ ਘਰੋਂ ਲਿਖ ਕੇ ਦੇ ਸਕਦੇ ਹੋ ਜਾਂ ਤੁਸੀਂ ਉੱਥੇ ਆ ਕੇ ਸੇਵਾ ਕੇਂਦਰ ਚ ਰਜਿਸਟਰੀ ਲਿਖਾ ਕੇ ਨਾਲ ਦੀ ਨਾਲ ਤੁਸੀਂ ਜਿਹੜੀ ਆ ਉਹਨੂੰ ਤੁਹਾਨੂੰ ਵਟਸਐਪ ਤੇ ਮੈਸੇਜ ਆ ਜਾਊਗਾ ਤਾਨੂੰ ਟਾਈਮ ਮਿਲੂਗਾ ਸਵੇਰ 3 ਵਜੇ ਆਜੋ ਪਰਸੋਂ ਨੂੰ ਸਵੇਰ 3 ਵਜੇ ਜਾ ਕੇ ਦ੍ਰਿਸ਼ਟੀ ਕਰਾ ਲਓ ਸਾਰਾ ਕੁਝ ਇਹ ਜਿਹੜਾ ਜਿਹੜਾ ਕਚਹਿਰੀਆਂ ਦਾ ਕ腐ਸ਼ਨ ਸੀ ਨਾ ਬਹੁਤ ਜ਼ਿਆਦਾ ਪਹਿਲਾਂ ਖੂਨ ਚ ਵਸੀ ਹੋਈ ਸੀ ਪਹਿਲਾਂ ਇੱਕ ਵਾਰੀ ਕਚਹਿਰੀ ਜਾ ਕੇ ਬੰਦਾ ਕਹਿੰਦਾ ਸੀ ਯਾਰ ਇੱਕ ਵਾਰੀ ਨਿਕਲ ਜੀ ਇਸ ਬਿਲਡਿੰਗ ਚੋਂ ਸਹੀ ਸਲਾਮਤ ਬਸ ਨਿਚੋੜ ਲੈਂਦੇ ਸੀ ਉਹਨੂੰ ਸੋ ਉਹ ਸਾਰਾ ਕੁਝ ਬੰਦ ਹੋ ਗਿਆ ਥੈਂਕ ਯੂ ਥੈਂਕ ਯੂ ਥੈਂਕ ਯੂ